ਅੱਜ ਸਥਾਨਕ dera baba nanak ਦੇ ਸ੍ਰੀ ਗੁਰਦੁਆਰਾ ਸਾਹਿਬ ਵਿਖੇ ਰਵੀਕਰਨ ਸਿੰਘ ਕਾਹਲੋਂ, ਜੋ ਕਿ ਵਿਧਾਨ ਸਭਾ ਦੀ ਇਲੈਕਸ਼ਨ dera baba nanak ਹਲਕੇ ਤੋਂ ਹਾਰ ਗਏ ਸਨ, ਉਹਨਾਂ ਨੇ ਆਪਣੀ ਇੱਕ ਹੰਗਾਮੀ ਮੀਟਿੰਗ ਕੀਤੀ ਤੇ ਆਪਣੀ ਮੀਟਿੰਗ ਦੇ ਵਿੱਚ ਹਾਰ ਦੇ ਉੱਤੇ ਚਰਚਾ ਵੀ ਕੀਤੀ ਤੇ ਨਾਲ ਹੀ ਉਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਹੀਆਂ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਤਗੜੇ ਹੋ ਕੇ ਅਸੀਂ Sarpanchi ਤੇ Block Samiti ਤੇ ਐਮਪੀ ਦੀਆਂ ਇਲੈਕਸ਼ਨਾਂ ਵੀ ਲੜਾਂਗੇ ਤੇ ਇਹ ਜਿੱਤ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਝੋਲੀ ਵਿੱਚ ਪਾਵਾਂਗੇ ਤੇ ਜਿਹੜੀਆਂ ਉਣਤਾਈਆਂ ਹੁਣ ਤੱਕ ਰਹਿ ਗਈਆਂ ਨੇ, ਉਹਨਾਂ ਨੂੰ ਵੀ ਪੂਰਾ ਕੀਤਾ ਜਾਵੇਗਾ। ਉੱਥੇ ਹੀ ਉਹਨਾਂ ਨੇ ਨਵੀਂ ਬਣੀ ਸਰਕਾਰ ਉੱਤੇ ਟਿੱਪਣੀ ਕਰਦਿਆਂ ਕਿਹਾ ਕਿ ਇਹਨੇ ਤਾਂ ਆਉਂਦਿਆਂ ਹੀ ਚੰਨ ਚਾੜ੍ਹ ਦਿੱਤਾ ਹੈ ਤੇ dera baba nanak ਹਲਕੇ ਵਿੱਚ ਫੰਡਾਂ ਦੀ ਜੋ ਦੁਰਵਰਤੋਂ ਹੋਈ ਹੈ, ਉਹਦੀ ਜਾਂਚ ਦਾ ਮਸਲਾ ਵੀ ਉਹਨਾਂ ਨੇ ਉਠਾਇਆ। ਇਹਦੇ ਨਾਲ ਹੀ ਉਹ ਸ੍ਰੀ ਦਰਬਾਰ ਸਾਹਿਬ ਨਤਮਸਤਕ ਵੀ ਹੋਏ। ਤੇ ਆਓ ਦੇਖਦੇ ਹਾਂ dera baba nanak ਤੋਂ ਜਤਿੰਦਰ ਕੁਮਾਰ ਦੀ ਇੱਕ ਰਿਪੋਰਟ।
ਮੇਰੇ ਤੋਂ ਸ਼ਾਇਦ ਵਾਂਝੇ ਹੋਣ, ਔਰ ਬਹੁਤਾਤ ਨੂੰ ਮੈਂ ਨਾਂ ਤੋਂ ਜਾਣਦਾ। ਇਸ ਕਰਕੇ ਮੈਂ ਇਹ ਹੁਣ ਤੁਹਾਨੂੰ ਕਮੀ ਨਹੀਂ ਆਉਣ ਦੇਣੀ। ਸੋਮਵਾਰ ਇੱਥੇ ਬੈਠਿਆ ਕਰਾਂਗੇ, ਵੀਰਵਾਰ ਮੈਂ kalanaur ਦਿਆ ਕਰਾਂ। ਬਾਕੀ ਦਿਨ ਜਿਹੜੇ ਨੇ ਉਹਦੇ ਵਿੱਚ ਜਿਹੜੇ ਕੋਈ ਅਫਸੋਸ, ਕੋਈ ਖੁਸ਼ੀ, ਕੋਈ ਗਮੀ। ਹੁਣ ਮੈਂ ਧੰਨਵਾਦ ਵੀ ਸ਼ੁਰੂ ਕਰਨਾ, ਪਿੰਡੋਂ ਪਿੰਡ ਜਾਣਾ, ਚਾਹੇ ਉਹ ਪਿੰਡ ਜਿੱਤਿਆ ਚਾਹੇ ਉਹ ਹਾਰਿਆ, ਹਰ ਪਿੰਡ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਹਲਕਾ dera baba nanak ਦੇ ਸਾਰੇ ਆਗੂ ਸਾਹਿਬਾਨ, ਸਾਰੇ ਵਰਕਰ ਸਾਹਿਬਾਨ, ਸਾਰੇ ਵੋਟਰ ਸਾਹਿਬਾਨ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ 2 ਮਹੀਨਿਆਂ ਦੇ ਵਿੱਚ ਮੇਰੇ ਸਿਰ 'ਤੇ ਬਹੁਤ ਵੱਡਾ ਹੱਥ ਰੱਖਿਆ ਅਤੇ ਮੈਨੂੰ ਕਰੀਬ ਕਰੀਬ 52,000 ਵੋਟ ਦੇ ਕੇ ਨਵਾਜਿਆ। ਮੈਂ ਸਾਰੇ ਹੀ ਜਿਹੜੇ ਆਗੂ ਸਾਹਿਬਾਨ ਨੇ, ਵਰਕਰ ਸਾਹਿਬਾਨ ਨੇ, ਉਹਨਾਂ ਦੇ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਵੀ ਕਰਦਾ। ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨੇ, ਪਰ ਇਹ ਜਿਹੜੀ ਲੜਾਈ ਸੀ, ਇਹ ਵਰਕਰ, ਆਗੂ ਸਾਹਿਬਾਨ ਅਤੇ ਵੋਟਰਾਂ ਦੀ ਢਾਈਆਂ ਮਹੀਨਿਆਂ ਦੀ ਲੜਾਈ ਸੀ ਅਤੇ ਉਸ ਵੱਡੇ ਆਗੂ ਦੇ ਵਿਰੁੱਧ ਲੜਾਈ ਸੀ ਲੜੀ ਅਸੀਂ, ਜੋ ਕਿ ਉਪ ਮੁੱਖ ਮੰਤਰੀ ਸੀ ਪੰਜਾਬ ਦਾ, ਸਿੱਖਿਆ ਗ੍ਰਹਿ ਮੰਤਰੀ ਸੀ, ਸਹਿਕਾਰਤਾ ਮੰਤਰੀ ਸੀ, ਜੇਲ੍ਹ ਮੰਤਰੀ ਸੀ ਅਤੇ ਜਿਹੜਾ ਬੜੇ ਲੰਬੇ ਸਮੇਂ ਤੋਂ ਇਸ ਹਲਕੇ ਦੇ ਨਾਲ ਜੁੜਿਆ ਸੀ।
ਪਰ ਮੈਂ ਇੱਕ ਗੱਲ ਤੇ ਵਰਕਰਾਂ ਦੇ ਸਾਰੇ ਜਿਹੜਾ ਉਹਨਾਂ ਦੀ ਮਿਹਨਤ ਆ, ਉਹਨਾਂ ਨੂੰ ਸਲਾਮ ਕਰਦਾ ਕਿ ਇੱਕ ਗੱਲ ਦਾ ਮੈਨੂੰ ਫਖਰ ਵੀ ਆ ਕਿ ਵੱਡੀਆਂ ਵੱਡੇ ਜਿਹੜੀਆਂ ਸਾਡੀਆਂ ਸ਼ਖਸੀਅਤਾਂ ਸੀ, ਉਹ ਵੱਡੇ ਮਾਰਜਨ ਦੇ ਨਾਲ ਹਰੀਆਂ ਨੇ, ਪਰ dera baba nanak ਦੀ ਸੰਗਤ ਨੇ ਇੰਨਾ ਵੱਡਾ ਤੇ ਤਗੜਾ ਉਪਰਾਲਾ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਸਿਰਫ 466 ਵੋਟਾਂ ਨਾਲ ਹਰਿਆ, ਜੋ ਕਿ ਸਭ ਤੋਂ ਛੋਟੀ ਹਾਰ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਸਭ ਤੋਂ ਘੱਟ ਜੇ ਮਾਰਜਨ ਦੇ ਨਾਲ ਕੋਈ ਉਮੀਦਵਾਰ ਹਰਿਆ ਤੇ ਉਹ ਮੈਂ ਰਵੀਕਰਨ ਸਿੰਘ ਕਾਹਲੋਂ, ਜਿਹੜਾ dera baba nanak ਸਿਰਫ 466 ਵੋਟਾਂ ਦੀ ਲੜਾਈ ਦੇ ਪਿੱਛੋਂ ਹਰਿਆ। ਮੈਂ ਸਾਰੇ ਵਰਕਰਾਂ ਦਾ ਪਹਿਲਾਂ ਵੀ ਧੰਨਵਾਦ ਕੀਤਾ ਤੇ ਅਗਾਂਹ ਵੀ ਧੰਨਵਾਦ ਕੀਤਾ ਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਦੋਂ ਵੀ ਮੈਨੂੰ ਆਵਾਜ਼ ਮਾਰਨਗੇ, ਮੈਂ ਹਮੇਸ਼ਾ ਹੀ ਇਹਨਾਂ ਦੇ ਕੋਲ 24 ਘੰਟੇ ਹਾਜ਼ਰ ਹੋਵਾਂਗਾ। ਤੇ ਆਪਾਂ ਤਗੜੇ ਹੋ ਕੇ ਇਹਨਾਂ ਨੂੰ ਅਪੀਲ ਵੀ ਕਰਦਾ ਕਿ ਤਗੜੇ ਹੋ ਕੇ ਆਉਣ ਵਾਲੀ Sarpanchi ਵੀ ਲੜਨੀ ਆ, ਜ਼ਿਲ੍ਹਾ ਪ੍ਰੀਸ਼ਦ ਵੀ ਲੜਨੀ ਆ, Block Samiti ਵੀ ਲੜਨੀ ਆ ਤੇ ਲੋਕ ਸਭਾ ਵੀ ਲੜਨੀ ਆ, ਤੇ ਜਿਹੜੀ ਕੋਈ ਹੋਰ ਇਲੈਕਸ਼ਨ ਆਈ ਤਗੜੇ ਹੋ ਕੇ ਲੜ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਉਣੀ ਆ। ਤੇ ਅੱਜ ਜਿਹੜੀ ਮੀਟਿੰਗ ਕੀਤੀ ਗਈ ਸੀ, ਉਹਦੇ ਵਿੱਚ ਜਿਹੜਾ ਅਸੀਂ ਥੋੜ੍ਹੀਆਂ ਜਿਹੀਆਂ ਵੋਟਾਂ ਦੇ ਨਾਲ ਰਹਿ ਗਏ ਆ, ਉਹਦੇ ਬਾਰੇ ਸਾਰੇ ਸਤਿਕਾਰਯੋਗ ਜਿਹੜੇ ਆਗੂ ਸਾਹਿਬਾਨ ਨੇ, ਸੱਜਣ ਸਾਡੇ ਨੇ, ਵੋਟਰ ਸਾਥੀ ਨੇ, ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕੀਤਾ ਗਿਆ ਤੇ ਜਿੱਥੇ ਜਿੱਥੇ ਕੋਈ ਕਮੀ ਆ, ਉਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਤਗੜੇ ਹੋ ਕੇ ਉਹਨੂੰ ਦੂਰ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੋਂ dera baba nanak ਹਲਕੇ ਤੋਂ ਤਗੜੇ ਕਰਨਾ, ਕਿਉਂਕਿ ਪ੍ਰਧਾਨ ਜੀ ਦੇ ਨਾਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਉੱਦਣ ਸਾਡੀ ਇਕੱਲਿਆਂ ਇਕੱਲਿਆਂ ਦੀ ਉਹਨਾਂ ਨੇ ਵਿਚਾਰ ਵੀ ਲਏ ਸੀ, ਸਾਡੀ ਮੀਟਿੰਗ ਵੀ ਲਈ ਸੀ ਤੇ ਉਹਨਾਂ ਸਾਨੂੰ ਹੁਕਮ ਲਾਇਆ ਕਿ ਹੁਣ ਜਿਹੜੇ ਤੁਸੀਂ ਹਲਕਿਆਂ ਦੇ ਵਿੱਚ ਜਾ ਕੇ ਸਾਰੇ ਜਿਹੜਾ ਪੁਨਰਗਠਨ ਵੀ ਹੋਣਾ, ਕਿਉਂਕਿ ਢਾਂਚਾ ਸਾਰਾ ਭੰਗ ਹੋਣਾ ਤੇ ਨਵੇਂ ਸਿਰਿਓਂ ਵੀ ਬਣਨਾ, ਤੇ ਅਕਾਲੀ ਦਲ ਨੂੰ ਇੱਕ ਨਵੀਆਂ ਜਿਹੜੀਆਂ ਕੋਈ ਊਣਤਾਈਆਂ ਨੇ ਉਹਦੇ ਵਿੱਚੋਂ ਕੱਢ ਕੇ ਨਵੀਆਂ ਸਿਖਰਾਂ 'ਤੇ ਲੈ ਕੇ ਜਾਣਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਉਹ ਜਥੇਬੰਦੀ ਆ ਜਿਹੜੀ ਹਮੇਸ਼ਾ ਹੀ ਸਿੱਖਾਂ ਲਈ ਤੇ ਪੰਜਾਬ ਲਈ ਲੜਦੀ ਰਹੀ ਹੈ ਤੇ ਲੜਦੀ ਰਹੇਗੀ। ਮੈਂ ਸਾਰੇ ਆਪਣੇ ਆਗੂ ਸਾਹਿਬਾਨ, ਵਰਕਰ ਸਾਹਿਬਾਨਾਂ ਦਾ ਧੰਨਵਾਦ ਕੀਤਾ। ਵੇਖੋ, ਨਵੀਂ ਸਰਕਾਰ ਬਣੀ ਆ, ਹਾਲੀ ਸਰਕਾਰ ਬਣੀ ਨੂੰ ਕੁਝ ਦਿਨ ਹੋਏ ਨੇ ਤੇ ਸਾਡਾ ਹਾਲੀ ਟਿੱਪਣੀ ਕਰਨਾ ਇਸ 'ਤੇ ਕੋਈ ਵਾਜਬ ਗੱਲ ਨਹੀਂ, ਕਿਉਂਕਿ ਹੁਣ ਜਿਵੇਂ ਇਹਨਾਂ ਨੇ ਕੰਮ ਸ਼ੁਰੂ ਕਰਨਾ, ਕਿਉਂਕਿ ਅਸੀਂ ਵੀ ਉਹਨਾਂ ਨੂੰ ਸਮਾਂ ਦੇਣਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਨੇ ਗੱਲ ਤਬਦੀਲੀ ਦੀ ਕੀਤੀ ਹੈ ਤੇ ਲੋਕ ਹੁਣ ਤਬਦੀਲੀ ਵੇਖ ਰਹੇ ਨੇ ਤੇ ਤਬਦੀਲੀ ਝੱਲ ਵੀ ਰਹੇ ਨੇ। ਤੇ ਮੈਂ ਤੇ ਇਹੋ ਹੀ ਕਰਾਂਗਾ ਕਿ ਗੁਰੂ ਦੇ ਚਰਨਾਂ 'ਚ ਅਰਦਾਸ ਕਰਾਂਗਾ ਕਿ ਪੰਜਾਬ ਨੂੰ ਚੜ੍ਹਦੀ ਕਲਾ ਵੱਲ ਪਾਸੇ ਲੈ ਕੇ ਜਾਣ ਸਾਰੇ। ਤੁਸੀਂ ਨਵੀਂ ਪਾਰਟੀ ਦੀ ਗੱਲ ਕੀਤੀ, ਉਹਨਾਂ ਚੰਦ ਤੇ ਆਉਂਦਿਆਂ ਚਾੜ੍ਹ ਦਿੱਤਾ। ਜਿਹੜੀ ਰਾਜ ਸਭਾ ਦੇ ਵਿੱਚ 5 ਮੈਂਬਰ ਭੇਜੇ ਨੇ, ਉਹਦੇ ਵਿੱਚ ਕੀ ਗੱਲ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਬੰਦੇ ਹੀ ਨਹੀਂ ਸੀ ਲੱਭੇ, ਇਹਨਾਂ ਨੂੰ ਬਾਹਰੋਂ ਬੰਦੇ ਫੜ ਫੜ ਕੇ ਲਿਆ ਕੇ ਲਿਆਉਣੇ ਪਏ ਤੇ ਇੱਥੋਂ ਇਹਨਾਂ ਨੇ ਜਿਹੜੀ ਨਾ ਤਬਦੀਲੀ ਦੀ ਸ਼ੁਰੂਆਤ ਕਰ ਦਿੱਤੀ ਆ। ਅੱਗੇ ਲੋਕਾਂ ਨੂੰ ਕੋਸਦੇ ਹੁੰਦੇ ਸੀ, ਜਦੋਂ ਹੁਣ ਆਪਣੇ ਸਿਰ 'ਤੇ ਪਈ, ਹੁਣ ਲੋਕਾਂ ਨੂੰ ਜਵਾਬ ਦੇਣਾ ਪਊਗਾ। ਲੋਕਾਂ ਨੇ ਇਹਨਾਂ ਨੂੰ ਚੁਣਿਆ ਬੜੇ ਮਾਣ ਦੇ ਨਾਲ, ਪਰ ਇੱਕ ਗੱਲ ਬੜੀ ਮਾੜੀ ਹੈ ਕਿ ਫੈਸਲੇ ਸਾਰੇ Delhi ਤੋਂ ਲਿਖ ਕੇ ਆ ਰਹੇ ਨੇ। ਜੋ ਉਸ ਦਿਨ ਕੇਜਰੀਵਾਲ ਸਾਹਿਬ ਨੇ ਵੀਡੀਓ ਕਾਨਫਰੰਸ ਦੇ ਵਿੱਚ ਵਿਧਾਇਕਾਂ ਨੂੰ ਝਾੜ ਪਾਈ ਆ ਜੋ ਉਹਨਾਂ ਨੇ ਕਿਹਾ ਕਿ ਮੈਂ ਬਦਤਮੀਜ਼ੀ ਬਰਦਾਸ਼ਤ ਨਹੀਂ ਕਰਾਂਗਾ, ਇੱਥੋਂ ਤੱਕ ਸ਼ਬਦ ਬੋਲੇ ਆ, ਉਹ ਉਹਨਾਂ ਨੇ ਸਿਰਫ ਉਹਨਾਂ ਨੂੰ ਉਦੋਂ ਡਰਾਇਆ ਸੀ, ਕਿਉਂਕਿ ਅਗਲੇ ਦਿਨ ਰਾਜ ਸਭਾ ਦੀ ਇਲੈਕਸ਼ਨ ਹੋਣੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਕਿਤੇ ਪੰਜਾਬ ਦੀ ਗੱਲ ਨਾ ਕਰਨ ਤੇ ਵਿਧਾਇਕਾਂ ਨੂੰ ਉਹਨਾਂ ਨੇ ਪਹਿਲਾਂ ਹੀ ਝਾੜ ਝੰਬ ਕੇ ਇੰਨਾ ਕੁ ਭੰਬਲ ਪਾਤਾ ਕਿ ਉਹ ਵਿਚਾਰੇ ਸਿੱਧੇ ਹੀ ਨਹੀਂ ਹੋ ਸਕੇ। ਜਦੋਂ ਕਿ ਉਹਨਾਂ ਨੂੰ ਪਤਾ ਲੱਗਾ ਤੇ ਓਨੇ ਚਿਰ ਨੂੰ ਰਾਜ ਸਭਾ ਦੇ ਬਾਹਰੋਂ ਆ ਕੇ ਮੈਂਬਰ ਬਣ ਕੇ, ਤੇ ਮੈਂਬਰ ਵੀ ਉਹ ਬਣੇ ਜਿਨ੍ਹਾਂ ਨੇ ਕਦੀ ਪੰਜਾਬ ਦੇ ਨਾਲ ਕੋਈ ਵਾਸਤਾ ਨਹੀਂ। ਉਹਨਾਂ ਨੇ ਇੰਨੀ ਹਿੰਮਤ ਨਹੀਂ ਕੀਤੀ ਕਿ ਆਪਣਾ ਸਰਟੀਫਿਕੇਟ ਵੀ ਆਪ ਆ ਕੇ ਲੈਣ, ਉਹਨਾਂ ਦੇ ਕਰਿੰਦੇ ਸਰਟੀਫਿਕੇਟ ਲੈ ਕੇ ਨੋਮੀਨੇਸ਼ਨ ਆਪਣਾ ਜਿਹੜਾ ਸਰਟੀਫਿਕੇਟ ਮਿਲਿਆ ਰਾਜ ਸਭਾ ਦਾ ਮੈਂਬਰ ਦਾ। ਇਹ ਪੰਜਾਬ ਵਾਸਤੇ ਇੱਕ ਬਦਨਸੀਬੀ ਦੀ ਗੱਲ ਹੈ ਜਿਹੜਾ ਇਹ ਨਵਾਂ ਦੌਰ ਸ਼ੁਰੂ ਹੋਇਆ ਵਾ। ਹਾਲੀ ਥੋੜ੍ਹਾ ਜਿਹਾ ਸਮੇਂ ਦਾ ਇੰਤਜ਼ਾਰ ਕਰੀਏ, ਜਿਵੇਂ ਜਿਵੇਂ ਗੱਲਾਂ ਕਰਨਗੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਆ ਉਹਨਾਂ ਦਾ ਜਵਾਬ ਦੇਵਾਂਗੇ, ਕਿਉਂਕਿ ਜਦੋਂ ਸਰਕਾਰਾਂ ਬਦਲਦੀਆਂ ਹੁੰਦੀਆਂ ਨੇ ਉਦੋਂ ਜਿਹੜੇ ਪੰਚਾਇਤਾਂ ਦੇ ਵਿੱਚ ਘਪਲੇ ਹੋਏ ਹੋਣ ਜਾਂ ਕੋਈ ਸ਼ਿਕਾਇਤ ਹੋਵੇ, ਇਹ ਰੂਟੀਨ ਮੈਟਰ ਆ। ਮੈਂ ਇਹਨੂੰ ਕੋਈ ਬਹੁਤਾ ਸੀਰੀਅਸ ਨਹੀਂ ਲਊਂਗਾ, ਕਿਉਂਕਿ ਜਦੋਂ ਤੁਸੀਂ Sarpanchi ਕਰਦੇ ਤਾਂ ਤੁਹਾਨੂੰ ਆਪਣਾ ਰਿਕਾਰਡ ਸਾਰਾ ਮੇਨਟੇਨ ਕਰਕੇ ਰੱਖਣਾ ਪੈਂਦਾ। ਜਿਹੜੀਆਂ ਗ੍ਰਾਂਟਾਂ ਆਈਆਂ ਉਹਨਾਂ ਦਾ ਹਿਸਾਬ ਕਿਤਾਬ ਵੀ ਦੇਣਾ ਹੁੰਦਾ, ਅਤੇ ਉਹ ਜਦੋਂ ਕੋਈ ਸਰਕਾਰ ਆ ਜਾਂ ਕੋਈ ਅਫਸਰ ਆ ਜਦੋਂ ਮਰਜ਼ੀ ਮੰਗ ਸਕਦਾ, ਉਹਨਾਂ ਦਾ ਸਰਕਾਰੀ ਕੰਮ ਆ ਅਤੇ ਉਹਦੇ ਵਿੱਚ ਆਪਾਂ ਦਖਲ ਨਹੀਂ ਕੋਈ ਦੇਣਾ। ਮੈਂ ਤਾਂ ਇਹ ਕਹੂੰਗਾ ਕਿ ਸਗੋਂ ਸਾਰੇ ਹੀ ਪੰਜਾਬ ਦੀ ਜਾਂਚ ਕਰਾਉਣੀ ਚਾਹੀਦੀ ਹੈ, ਜਿੰਨਾ ਹਲਕਾ ਡੇਰਾ ਬਾਬਾ ਨਾਨਕ ਜਿਹਦੇ ਪਿਛਲੇ 5 ਸਾਲਾਂ ਦੇ ਵਿੱਚ ਪੈਸੇ ਦੀ ਦੁਰਵਰਤੋਂ ਹੋਈ ਆ, ਮੈਂ ਤਾਂ ਕਹੂੰਗਾ ਕਿ ਸਾਰੇ ਦੀ ਜਾਂਚ ਹੋਣੀ ਚਾਹੀਦੀ ਤਾਂ ਕਿ ਪਤਾ ਲੱਗੇ ਕਿ ਕਿੱਥੇ ਪੈਸਾ ਸਹੀ ਲੱਗਾ, ਕਿੱਥੇ ਗਲਤ ਲੱਗਾ। ਜਿਨ੍ਹਾਂ ਨੇ ਸਹੀ ਲਾਇਆ ਉਹਨਾਂ ਨੂੰ ਕੋਈ ਡਰ ਨਹੀਂ ਹੋਣਾ ਚਾਹੀਦਾ ਅਤੇ ਜਿਨ੍ਹਾਂ ਨੇ ਗਲਤ ਕੀਤਾ ਉਹਨਾਂ ਨੂੰ ਕਾਰਵਾਈ ਵਾਸਤੇ ਤਿਆਰ ਜ਼ਰੂਰ ਰਹਿਣਾ ਚਾਹੀਦਾ। ਗੱਲ ਹੈ ਜੀ, ਵੇਖੋ, ਮੈਂ ਤਾਂ ਸਾਰੇ ਵਰਕਰ ਸਾਥੀਆਂ ਦਾ ਧੰਨਵਾਦ ਕੀਤਾ ਜੀ ਅੱਜ, ਅਤੇ ਗੁਰੂ ਅੱਗੇ ਵੀ ਅਰਦਾਸ ਕੀਤੀ, ਬੇਨਤੀ ਕੀਤੀ ਹੈ ਕਿ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਵੇ ਪਰਮਾਤਮਾ।
ਪਿੱਛੇ ਵੀ ਚਰਚਾ ਰਹੀ ਹੈ।
ਸਾਡੇ ਜਿੱਥੇ ਕੋਈ ਊਣਤਾਈ ਰਹਿ ਗਈ ਹੈ, ਕੋਈ ਕਮੀ ਰਹਿ ਗਈ ਆ, ਪਰਮਾਤਮਾ ਸਾਨੂੰ ਸ਼ਕਤੀ ਦੇਵੇ, ਹਿੰਮਤ ਦੇਵੇ, ਅਸੀਂ ਉਹਨਾਂ ਊਣਤਾਈਆਂ ਨੂੰ ਦੂਰ ਕਰਕੇ ਅਤੇ ਪਾਰਟੀ ਨੂੰ ਚੜ੍ਹਦੀ ਕਲਾ ਵਿੱਚ ਕਰੀਏ। ਅਤੇ ਮੈਂ ਕਿਉਂਕਿ ਸਿੱਖ ਜਿਹੜਾ ਵਾ ਉਹ ਕਦੀ ਵੀ ਕਿਸੇ ਦੀ ਬੁਰਾਈ ਨਹੀਂ ਮੰਗਦਾ, ਕਿਸੇ ਦੀ ਕੋਈ ਗੱਲ ਨਹੀਂ ਮੰਗਦਾ। ਅਸੀਂ ਤਾਂ ਸਰਬੱਤ ਦੇ ਭਲੇ ਦੀ ਗੱਲ ਕੀਤੀ ਆ ਅਤੇ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ ਕਿ ਪਰਮਾਤਮਾ ਜਿਨ੍ਹਾਂ ਨੇ ਕੋਈ ਕਮੀ ਰਹਿ ਗਈ ਹੈ, ਕਿਤੇ ਕੋਈ ਕਮੀ ਕੋਈ ਰਹਿ ਗਈ ਹੈ, ਪਰਮਾਤਮਾ ਉਹਨਾਂ ਨੂੰ ਸੁਮੱਤ ਬੁੱਧੀ ਬਖਸ਼ੇ ਤੇ ਤਗੜੇ ਹੋ ਕੇ ਹੋਰ ਪਾਰਟੀ ਦੀ ਸੇਵਾ ਕਰ ਸਕਣ। ਮੈਂ ਤੇ ਵਰਕਰਾਂ ਨੂੰ ਬੇਨਤੀ ਕਹੂੰਗਾ ਏਡੀ ਛੇਤੀ ਡੋਲਣਾ ਨਹੀਂ ਚਾਹੀਦਾ। ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਜਿਹੜੇ ਹਵਾਵਾਂ ਦੇ ਰੁੱਖ ਦੇ ਨਾਲ ਬਦਲ ਜਾਂਦੇ ਨੇ ਨਾ, ਉਹਨਾਂ ਦੇ ਵਿਸ਼ਵਾਸ ਕਰਨਾ ਥੋੜ੍ਹਾ ਔਖਾ ਜਿਹਾ ਹੋ ਜਾਂਦਾ। ਸਾਰੇ ਪਾਰਟੀ ਬੜੀ ਪੁਰਾਣੀ ਪਾਰਟੀ ਆ, 100 ਸਾਲ ਪੁਰਾਣੀ ਪਾਰਟੀ ਹੈ, ਤੇ ਬੜੀਆਂ ਜੰਗਾਂ ਆਈਆਂ, ਬੜੇ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ, ਅਤੇ ਵਰਕਰ ਸਾਰੇ ਚਟਾਨ ਵਾਂਗੂ ਖੜ੍ਹੇ ਨੇ ਪਾਰਟੀ ਦੇ ਨਾਲ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਹੋਰ ਤਗੜੇ ਕਰਾਂਗੇ। ਧੰਨਵਾਦ ਤੁਹਾਡਾ ਸਰ।